ਤੇ ਮੈਡਮ ਆਪਣੀ ਗੱਲ ਰੱਖਣਗੇ ਤੇ ਆਪਾਂ ਧਿਆਨ ਨਾਲ ਸੁਣਨ, Punjab ਦੀ ਗੱਲ, Punjab ਯੂਨੀਵਰਸਿਟੀ ਦੀ ਗੱਲ ਤੇ ਸਿੱਖਿਆ ਨੂੰ ਬਚਾਉਣ ਦੀ ਗੱਲ। ਮੈਂ ਮੈਡਮ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਆਪਣੀ ਗੱਲ ਇੱਥੇ ਰੱਖੋ।
ਹਾਂਜੀ, ਬਹਿ ਕੇ ਠੀਕ ਹੈ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਮੈਨੂੰ ਲੱਗਦਾ ਕਿ ਵੈਸੇ ਮੈਂ ਬਹੁਤ ਸਾਰੇ ਫੰਕਸ਼ਨਾਂ ਦੇ ਉੱਤੇ ਆਉਂਦੀ ਰਹੀ ਹਾਂ ਯੂਨੀਵਰਸਿਟੀ। ਮੈਂ ਆਪ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਪ੍ਰੋਡਕਟ ਹਾਂ ਤੇ ਮੈਂ ਪਹਿਲੀ ਵਾਰੀ ਇਸ ਯੂਨੀਵਰਸਿਟੀ ਨਾਲ ਮੇਰੀ ਸਾਂਝ ਹੋਈ ਸੀਗੀ ਕਿ ਮੇਰਾ ਐਗਜ਼ਾਮ ਸੀ, ਸੈਕੰਡ ਲੈਫਟੀਨੈਂਟ ਮੈਂ ਸਿਲੈਕਟ ਹੋਈ ਸੀਗੀ ਆਰਮੀ ਦੇ ਵਿੱਚ ਤੇ ਚੰਡੀ ਮੰਦਰ ਮੇਰੀ ਮੈਡੀਕਲ ਆਈ ਸੀ ਤੇ ਸਾਡੇ ਕਮਿਸ਼ਨਰ ਸਾਹਿਬ ਸੀ, ਉਹਨਾਂ ਦੀ ਬੇਟੀ ਸੀ ਰਿੰਪੀ। ਮੈਂ ਚੰਡੀਗੜ੍ਹ ਉਦੋਂ ਤੱਕ ਵੇਖਿਆ ਹੀ ਨਹੀਂ ਸੀਗਾ। ਸਾਡੇ ਉਧਰ ਪਿੰਡਾਂ ਵੱਲ ਕਿੱਥੇ ਕੁੜੀਆਂ ਨੂੰ ਐਡੀ ਐਡੀ ਦੂਰ ਭੇਜਦੇ ਸੀਗੇ। ਤੇ ਉਹ ਮੇਰਾ ਮੈਡੀਕਲ ਆ ਗਿਆ ਤੇ ਉਹਨਾਂ ਨੇ ਕਿਹਾ ਵੀ ਕਿਵੇਂ ਤੁਸੀਂ ਜਾਓਗੇ, ਵੀ ਰਹੋਗੇ ਕਿਹਦੇ ਕੋਲ? ਤੇ ਫਿਰ ਪਤਾ ਕੀਤਾ ਤੇ ਉਹਨਾਂ ਨੇ ਕਿਹਾ ਵੀ ਮੇਰੀ ਸਹੇਲੀ ਜਿਹੜੀ ਰਿੰਪੀ ਸੀ, ਉਹ ਇੱਥੇ ਯੂਨੀਵਰਸਿਟੀ ਜਿਹੜਾ ਲਕਸ਼ਮੀ ਹੋਸਟਲ ਹੈ ਜਿਹੜਾ ਇੱਧਰ ਐਂਟਰ ਕਰਦੇ ਆ। ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਚੰਡੀਗੜ੍ਹ ਜਿਹੜਾ ਜਦੋਂ ਮੈਂ ਉਤਰੀ ਹਾਂ ਤੇ ਮੈਂ ਇਸ ਯੂਨੀਵਰਸਿਟੀ 'ਚ ਆ ਕੇ ਰਾਤ ਬਿਤਾਈ ਸੀ ਉਹਨਾਂ ਦੇ ਕੋਲ ਲਕਸ਼ਮੀ ਬਾਈ ਹੋਸਟਲ ਦੇ ਵਿੱਚ। ਮੇਰੇ ਪ੍ਰੋਫੈਸਰ, ਜਿਹੜੇ ਮੇਰੇ ਪਹਿਲੇ ਲਾਅ ਦੇ ਪ੍ਰੋਫੈਸਰ ਸਨ, ਸਰਦਾਰ ਰਤਨ ਸਿੰਘ ਜੀ, ਉਹ ਹੈੱਡ ਆਫ ਲਾਅ ਡਿਪਾਰਟਮੈਂਟ ਨੇ ਇੱਥੇ ਯੂਨੀਵਰਸਿਟੀ ਦੇ ਵਿੱਚ। ਦੂਸਰੀ ਵਾਰ ਮੈਂ ਉਹਨਾਂ ਨੂੰ ਮਿਲਣ ਆਈ ਸੀਗੀ। ਮੇਰੀ ਇੱਕ ਬਹੁਤ ਹੀ ਅਜ਼ੀਜ਼ ਬਚਪਨ ਦੀ ਸਹੇਲੀ ਹੈ ਨਵਜੋਤ, ਪੋਲੀਟੀਕਲ ਸਾਇੰਸ ਦੀ, ਉਹ ਇੱਥੇ ਪ੍ਰੋਫੈਸਰ ਹੈ। ਸੋ ਇਸ ਯੂਨੀਵਰਸਿਟੀ ਨਾਲ ਮੇਰੀ ਸਾਂਝ ਇਸ ਤਰੀਕੇ ਨਾਲ ਵੀ ਹੈ ਕਿ ਮੈਂ ਪਹਿਲੀ ਵਾਰ ਚੰਡੀਗੜ੍ਹ ਇਸ ਯੂਨੀਵਰਸਿਟੀ ਦੇ ਰਾਹੀਂ ਦੇਖਿਆ, ਪਰ ਇਸ ਤਰ੍ਹਾਂ ਆਉਣਾ ਪਏਗਾ ਕਿ ਮੈਂ ਕਦੀ ਸੋਚਿਆ ਵੀ ਨਹੀਂ ਸੀ ਤੇ ਮੈਨੂੰ ਚੰਗਾ ਵੀ ਨਹੀਂ ਲੱਗਾ। ਪਰ ਮੈਨੂੰ ਇੱਕ ਬੜੀ ਅੱਛੀ ਗੱਲ ਹੈ ਕਿ असूलों के लिए टकराना ज़रूरी है, असूलों के लिए टकराना ज़रूरी है, जिंदा हो तो जिंदा नज़र आना ज़रूरी है। ਮੈਨੂੰ ਲੱਗਦਾ ਕਿ Punjab ਦਾ ਬੜਾ ਗੌਰਵਮਈ ਇਤਿਹਾਸ ਹੈ ਕਿ ਜਦੋਂ ਵੀ ਸਾਨੂੰ ਕੋਈ ਵਿਪਤਾ ਪਈ ਹੈ, ਭਾਵੇਂ ਉੱਦਾਂ ਅਸੀਂ ਇੱਕ ਦੂਜੇ ਨੂੰ ਬੁਲਾਈਏ ਨਾ ਬੁਲਾਈਏ, ਲੇਕਿਨ ਜਦੋਂ ਮੁਸ਼ਕਿਲ ਪੈਂਦੀ ਹੈ ਤੇ ਉਦੋਂ ਫਿਰ ਅਸੀਂ ਕੋਈ ਕਿਸੇ ਦਾ ਇਹ ਨਹੀਂ ਵੇਖਦਾ ਕਿ ਉਹ 400 ਕਿਲੋਮੀਟਰ ਦੂਰ ਰਹਿੰਦਾ, 1000 ਕਿਲੋਮੀਟਰ ਦੂਰ ਰਹਿੰਦਾ, ਉਹ ਹਿੰਦੂ ਹੈ, ਉਹ ਸਿੱਖ ਹੈ, ਉਹ ਕਿਸ ਜ਼ਾਤ ਦਾ ਹੈ। ਲੋਕ ਇੱਕ ਜਜ਼ਬੇ ਦੇ ਨਾਲ, Punjab ਮਤਲਬ ਇੱਕ ਜਜ਼ਬਾ, ਇਮੋਸ਼ਨਸ, ਉਹਦੇ ਨਾਲ ਜੁੜਿਆ ਹੋਇਆ ਤੇ ਹਰ ਬੰਦੇ ਨੂੰ ਇਹ ਲੱਗਦਾ ਕਿ ਮੇਰਾ ਨੈਤਿਕ ਧਰਮ ਹੈ। ਮੈਨੂੰ ਵੀ ਅੱਜ ਇਹ ਲੱਗਦਾ ਸੀਗਾ ਕਿ ਮੈਂ ਥੋੜੀ ਲੇਟ ਹੋ ਗਈ ਹਾਂ ਕਿ ਬਾਹਰ ਗਈ ਹੋਈ ਸੀਗੀ, ਲੇਕਿਨ ਮੈਨੂੰ ਲੱਗਾ ਕਿ ਹਰ ਬੰਦੇ ਦੀ, ਕਲਾਕਾਰਾਂ ਦੀ ਨਹੀਂ, ਹਰ ਉਹ ਬੰਦਾ ਜਿਹੜਾ Punjab ਲਈ ਦਰਦ ਰੱਖਦਾ, ਉਹਦੀ ਇਹ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜਵਾਨੀ ਸਾਡਾ, ਉਹ ਕਹਿੰਦੇ ਵੀ ਤੁਸੀਂ ਅਗਰ ਕਿਸੇ ਵੀ ਦੇਸ਼ ਦੇ ਵਿੱਚ ਰੈਵੋਲਿਊਸ਼ਨ ਆਇਆ, ਸਾਡੇ ਹੀ ਆਇਆ ਤੇ ਜਵਾਨੀ ਨਾਲ ਆਇਆ। ਔਰ ਜਵਾਨੀ ਊਧਮ ਸਿੰਘ ਹੈ, ਜਵਾਨੀ ਭਗਤ ਸਿੰਘ ਹੈ, ਜਿਸਨੇ ਮੁੱਖ ਮੋੜ ਦਿੱਤੇ ਨੇ ਸਮੁੰਦਰਾਂ ਦੇ। ਔਰ ਮੈਨੂੰ ਲੱਗਦਾ ਕਿ ਤੁਸੀਂ ਲੋਕ ਹੋ ਜਿਨ੍ਹਾਂ ਨੇ ਆ ਕੇ ਸਮਾਜ ਨੂੰ ਪੋਲੀਟੀਕਲੀ ਵੀ, ਮੈਨੂੰ ਲੱਗਦਾ ਰਾਜਨੀਤੀ ਵੀ ਇਸ ਯੂਨੀਵਰਸਿਟੀ ਤੋਂ ਇੱਕ ਵੱਡਾ ਥਾਂ ਬਣਾ ਕੇ ਬਾਹਰ ਆਉਂਦੀ ਹੈ। ਜਿਹੜੇ ਇੱਕ ਰੋਸ਼ਨ ਲੀਡਰਸ਼ਿਪ ਹੈ, ਕਿਸੇ ਵੀ ਪਾਰਟੀ ਦੀ ਹੋਵੇ, ਉਹ ਬਾਹਰ ਆਉਂਦੀ ਹੈ। ਤੇ ਇਸ ਯੂਨੀਵਰਸਿਟੀ ਦਾ ਪੂਰੇ Punjab ਦੇ ਉੱਤੇ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਉੱਤੇ ਬੜਾ ਵੱਡਾ ਪ੍ਰਭਾਵ ਹੈ। ਮੰਗ ਕੋਈ ਵੀ ਹੋਵੇ, ਪਰ ਉਹ ਜੇ ਜਵਾਨੀ ਦੇ ਨਾਲ ਸੰਬੰਧਿਤ ਹੈ ਨਾ, ਤੇ ਫਿਰ ਉਹਨਾਂ ਦੇ ਨਾਲ ਬਹਿ ਕੇ ਸੋਲਵ ਕਰਨੀ ਬੜੀ ਜ਼ਰੂਰੀ ਹੈ, ਕਿਉਂਕਿ ਔਰ ਇਹ ਬੜੀ ਜਾਇਜ਼ ਮੰਗ ਹੈ। ਇਸ ਯੂਨੀਵਰਸਿਟੀ ਨੇ ਵੈਸੇ ਹੀ ਲਾਹੌਰ ਤੋਂ ਲੈ ਕੇ, ਪਟਿਆਲਾ ਤੋਂ ਲੈ ਕੇ, ਹੁਸ਼ਿਆਰਪੁਰ ਤੋਂ ਲੈ ਕੇ, ਸ਼ਿਮਲਾ ਤੋਂ ਲੈ ਕੇ, ਮੈਨੂੰ ਲੱਗਦਾ ਕਿ ਇਹਦੇ ਵਿਚਾਰੀ ਦੇ ਸਫ਼ਰ ਹੀ ਬਹੁਤ ਲਿਖਿਆ ਹੋਇਆ ਸੀਗਾ। ਅਖੀਰ ਆ ਕੇ ਕਿਧਰੇ ਇਸ ਯੂਨੀਵਰਸਿਟੀ ਨੇ ਆਪਣੀ ਥਾਂ ਬਣਾਈ ਹੈ, ਜੜ੍ਹਾਂ ਬਣਾਈਆਂ ਨੇ, ਕਿਉਂਕਿ ਥਾਵਾਂ ਦਾ ਬੜਾ ਮਹੱਤਵ ਹੁੰਦਾ ਹੈ। ਔਰ ਜਿਸ ਥਾਂ ਤੇ ਤੁਸੀਂ ਜੰਮੇ ਹੁੰਦੇ ਹੋ, ਅਸੀਂ ਉਸ ਸਰਜ਼ਮੀਨ ਦੇ ਲੋਕ ਹਾਂ ਜਿਹੜੇ ਪੁਰਾਣੇ ਘਰਾਂ ਦੇ ਵਿੱਚ ਅਮੀਰ ਹੋਣ ਤੋਂ ਬਾਅਦ ਵੀ, ਜਿਨ੍ਹਾਂ ਕੋਲ ਮੈਂ ਵੇਖਿਆ ਕਿ ਜਿਹੜੇ ਲੋਕ ਸ਼ਹਿਰ ਖਰੀਦਣ ਦੀ ਤਾਕਤ ਰੱਖਦੇ ਨੇ, ਉਹ ਪੁਰਾਣੇ ਘਰ ਨਹੀਂ ਵੇਚਦੇ। ਉਹ ਕਹਿੰਦੇ ਇੱਥੇ ਅਸੀਂ ਜੰਮੇ ਸੀਗੇ, ਇਸ ਥਾਂ ਤੇ ਸਾਡੇ ਦਾਦੇ ਦੀਆਂ ਪੜਦਾਦੇ ਦੀਆਂ ਜੜ੍ਹਾਂ ਨੇ। ਔਰ ਇਸ ਯੂਨੀਵਰਸਿਟੀ ਦਾ ਸਾਡੇ ਨਾਲ ਇੰਨਾ ਗੂੜ੍ਹਾ ਇਹਦੀਆਂ ਜੜ੍ਹਾਂ ਦੇ ਨਾਲ ਰਿਸ਼ਤਾ ਹੈ। ਮੈਂ ਮਤਲਬ ਅਸੀਂ ਤਾਂ ਤੁਹਾਡੇ ਸਾਰੇ ਹੀ ਨਾਲ, ਮੈਨੂੰ ਲੱਗਦਾ ਸ਼ਾਇਦ ਹੀ ਕੋਈ ਆਰਟਿਸਟ ਹੋਵੇ ਜਿਹੜਾ ਨਾ ਆ ਕੇ ਗਿਆ ਹੋਵੇ। ਪਰ ਮੈਨੂੰ ਲੱਗਦਾ ਕਿ ਕੁੜੀਆਂ ਨੂੰ ਵੇਖ ਕੇ ਮੈਨੂੰ ਬੜੀ ਇਸ ਗੱਲ ਦੀ ਮਤਲਬ ਖੁਸ਼ੀ ਹੋਈ ਹੈ ਕਿ ਇਸ ਧਰਨੇ ਦੇ ਵਿੱਚ, ਚਾਹੇ ਉਹ ਕਿਸਾਨੀ ਧਰਨਾ ਸੀ ਜਾਂ ਕੋਈ ਵੀ ਧਰਨਾ, ਔਰਤਾਂ ਦੀ ਸ਼ਮੂਲੀਅਤ ਬੜੀ ਜ਼ਿਆਦਾ ਹੋਈ ਹੈ। ਮੈਂ ਇੱਕ ਗੱਲ ਨੂੰ ਹੋਰ ਮੰਨਦੀ ਹਾਂ ਕਿ Punjab ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਵੀ ਕੁੜੀਆਂ ਦੀ ਪਾਰਟਿਸਿਪੇਸ਼ਨ ਹੁਣ ਬਹੁਤ ਵੱਡੀ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਡੇ ਨਾਲ ਹੋਣੀਆਂ ਸ਼ੁਰੂ ਹੋ ਗਈਆਂ ਨੇ। ਔਰ ਉਹਦੇ ਵਿੱਚ ਤੁਸੀਂ ਉਹ ਕੁੜੀਆਂ ਹੋ ਜਿਨ੍ਹਾਂ ਨੇ ਮਾਈ ਭਾਗੋ ਹੋਣਾਂ ਨੇ ਵਿਦਾਵਾ ਕਰਨ ਵਿੱਚ ਆਪਣਾ ਵੱਡਾ ਹੱਥ ਜਿਹੜਾ ਸੀਗਾ ਉਹਨਾਂ ਦਾ ਸੀਗਾ। ਸੋ ਮੈਨੂੰ ਲੱਗਦਾ ਕਿ ਸਾਡੀ ਕੌਮ ਦੇ ਵਿੱਚ, ਸਾਡੀਆਂ ਰਗਾਂ 'ਚ ਉਹਨਾਂ ਦਾ ਖੂਨ ਹੈ। ਮੈਨੂੰ ਲੱਗਦਾ ਕਿ ਇਹ ਅਗਰ ਅਸੀਂ ਇਸ ਪਿਰਤ ਉੱਤੇ ਚੱਲਦੇ ਰਹੇ ਕਿ ਇਹ ਮੇਰੀਆਂ ਜਿੰਨੀਆਂ ਵੀ ਭੈਣਾਂ ਨੇ ਛੋਟੀਆਂ, ਇੰਨੇ ਰਾਤ ਦੇ ਵੇਲੇ ਦੇ ਵਿੱਚ ਬੈਠੀਆਂ ਹੋਈਆਂ ਨੇ, ਪੂਰੀ ਪੂਰੀ ਰਾਤ ਇਸ ਧਰਨੇ 'ਚ ਬਹਿ ਰਹੀਆਂ ਨੇ, ਇੱਕ ਨਵੀਂ ਸਵੇਰ ਹੈ Punjab ਲਈ ਔਰਤਾਂ ਦੇ ਪੱਖ ਤੋਂ। ਮੈਂ ਐਜ਼ ਅ ਕੁੜੀ ਹੋਣ ਦੇ ਨਾਤੇ ਇਹ ਕਹਿੰਦੀ ਹਾਂ ਕਿ ਅੱਗੇ ਪਤਾ ਕੀ ਹੁੰਦਾ ਸੀਗਾ, ਕੁੜੀਆਂ ਨੂੰ ਉਹ ਕਹਿ ਦਿੰਦੇ ਸੀ ਵੀ ਇਹ ਸਾਡਾ ਆਰਕਸ਼ਣ ਹੈ, ਤੇ ਉਹਦੇ ਤੇ ਕਹਿ ਦਿੰਦੇ ਸੀ ਵੀ ਚਲੋ ਜੀ ਇਹਨੇ ਤੇ ਸਟੈਂਪ ਹੀ ਲਾਣੀ ਹੈ, ਪਰ ਉਹ ਰਬੜ ਸਟੈਂਪਾਂ ਨਹੀਂ ਹੋਣਗੀਆਂ ਹੁਣ। ਇਸ ਧਰਨੇ ਨੇ ਇਹ ਤੇ ਦੱਸ ਦਿੱਤਾ ਕਿ ਨੌਜਵਾਨੀ ਦੇ ਵਿੱਚੋਂ ਜਿੱਥੇ ਅਸੀਂ ਆਪਣੇ ਹੱਕ ਲੈਣਾ ਜਾਣਦੇ ਹਾਂ, ਤੇ ਕੁੜੀਆਂ ਨੇ ਵੀ ਬਰਾਬਰ ਹਿੱਸਾ ਪਾਇਆ। ਇਸ ਗੱਲ ਦੀ ਤੁਹਾਨੂੰ ਸਾਰੀਆਂ ਕੁੜੀਆਂ ਨੂੰ ਬਹੁਤ ਵਧਾਈ ਹੈ ਕਿ ਤੁਸੀਂ ਉਹਨਾਂ ਦੇ ਬਰਾਬਰ ਬੈਠੀਆਂ ਹੋਈਆਂ ਹੋ। ਚਾਹੇ ਉਹ ਬਹਿ ਕੇ ਗੱਲ ਕਰਨ ਤੋਂ ਲੈ ਕੇ ਆਪਣੇ ਤਰੀਕੇ ਦੇ ਨਾਲ ਆਪਣਾ ਪ੍ਰਚਾਰ ਕਰਨ ਤੱਕ ਇਹ ਕੈਸੀਆਂ ਵਾਇਰਲ ਹੋਈਆਂ ਨੇ ਤੁਹਾਡੀਆਂ ਕੁੜੀਆਂ ਦੀਆਂ ਵੀਡੀਓਜ਼, ਉਸ ਗੱਲ ਲਈ ਵੀ ਤੁਹਾਨੂੰ ਵਧਾਈ ਹੈ ਕਿ ਮਤਲਬ ਇਹ ਕੁੜੀਆਂ ਨਹੀਂ, ਇਹ ਸ਼ੇਰਨੀਆਂ ਨੇ Punjab ਦੀਆਂ। ਤੇ ਇਹ ਵੇਖ ਲਓ ਵੀ ਇਹ ਜਿੱਦਣ ਫਿਰ ਖੜੀਆਂ ਹੋ ਗਈਆਂ ਨਾ, ਫਿਰ ਉਦਣ Punjab ਦੀ ਨੁਹਾਰ ਬਦਲ ਦੇਣਗੀਆਂ। ਅਜੇ ਮੇਰਾ ਕਹਿਣ ਦਾ ਮਤਲਬ ਹੈ, ਅਜੇ ਜੇ ਗੱਲ ਮੁੰਡਿਆਂ ਦੇ ਹੱਥ 'ਚ, ਉਹ ਵੀ ਸਾਡੇ ਹੀ ਨੇ, ਪਰ ਵੇਖ ਲਓ ਇਹਨਾਂ ਨੇ ਕੁੜੀਆਂ ਦੀਆਂ ਵੀਡੀਓ ਵਾਇਰਲਸ ਨੇ ਇਹ ਪੂਰੀ ਦੁਨੀਆ ਨੂੰ ਸੁਨੇਹਾ ਦੇ ਦਿੱਤਾ ਕਿ ਜੇ Punjab ਦੀ ਵਾਗਡੋਰ ਅਸੀਂ ਸੰਭਾਲ ਲਈ ਤਾਂ ਫਿਰ Punjab ਦੇ ਵੱਲ ਅੱਖ ਵੱਲ ਕੋਈ ਮੈਨੂੰ ਲੱਗਦਾ ਵੀ ਅੱਖ ਚੁੱਕ ਕੇ ਵੇਖ ਨਹੀਂ ਸਕਦਾ। ਸੋ ਮੈਂ ਇਸ ਮੰਚ ਤੋਂ ਇਹ ਸੁਨੇਹਾ ਵੀ ਦੇਣਾ ਚਾਹੁੰਦੀ ਹਾਂ ਕਿ ਇਹ ਨੌਜਵਾਨ ਕੁੜੀਆਂ ਜਿਹੜੀਆਂ ਨੇ ਉਹ ਬਰਾਬਰ ਤੇ ਆ ਕੇ ਖੜ ਰਹੀਆਂ ਨੇ। ਸੋ ਤੁਸੀਂ ਇਹਨਾਂ ਨੂੰ ਕਮਜ਼ੋਰ ਨਾ ਸਮਝੋ। ਇਹ ਮੁੰਡੇ ਜਿਹੜੇ ਨੇ, ਜਿਨ੍ਹਾਂ ਦਾ ਕੰਮ ਸੀਗਾ ਕਿ ਆਪਣੀ ਆਪਣੀ ਐਨਰਜੀ ਪੂਰੀ ਆਪਣੇ ਕਰੀਅਰ ਦੇ ਉੱਤੇ, ਸਮਾਜ ਦੀ ਸਿਰਜਣਾ ਦੇ ਉੱਤੇ ਲਾਈਏ, ਉਹ ਅਸੀਂ ਧਰਨਿਆਂ ਤੇ ਲਾਈਏ, ਇਹ ਸਮਾਜ ਦੇ ਲਈ ਨੁਕਸਾਨ ਵਾਲੀ ਗੱਲ ਹੈ। ਤੇ ਮੈਂ ਤੇ ਇਹੀ ਉਮੀਦ ਕਰਦੀ ਹਾਂ ਕਿ ਬਹੁਤ ਜਲਦੀ ਸਾਰਿਆਂ ਨੂੰ ਸਮਝ ਆਵੇ, ਸੈਂਟਰ ਗਵਰਨਮੈਂਟ ਨੂੰ ਸਮਝ ਆਵੇ ਔਰ ਇਹ ਚੀਜ਼ਾਂ ਜਿਹੜੀਆਂ ਨੇ ਇਲੈਕਸ਼ਨਸ ਦੁਬਾਰਾ ਤੋਂ ਹੋਣ, ਤਾਂ ਕਿ ਅਸੀਂ ਇੱਥੇ ਇੱਕ ਵਾਰੀ ਫਿਰ ਜਸ਼ਨ ਮਨਾਉਣ ਦੇ ਲਈ, ਤੁਹਾਡੇ ਮੁਬਾਰਕ ਜਸ਼ਨ ਦੇ ਲਈ ਸ਼ਾਮਲ ਹੋਈਏ। ਬਹੁਤ ਬਹੁਤ ਧੰਨਵਾਦ ਤੁਹਾਨੂੰ ਸਾਰਿਆਂ ਦਾ।
ਤਾਂ ਦੇਖ ਰਹੇ ਹੋ ਤੁਸੀਂ Satinder satti ਮੈਡਮ ਲਿਸ਼ਕਾਰੇ ਵਾਲੇ, ਉਹ ਵੀ ਪਹੁੰਚੇ। Satinder satti ਮੈਡਮ ਸਟੂਡੈਂਟ ਪ੍ਰੋਟੈਸਟ ਦੇ ਵਿੱਚ ਪਹੁੰਚੇ ਨੇ ਬੱਚਿਆਂ ਨੂੰ ਸਮਰਥਨ ਦੇਣ ਦੇ ਲਈ।
ਹਾਂਜੀ, ਕੱਲ ਆਏ ਸੀਗੇ ਜੀ।
ਹਾਂਜੀ, ਮੈਂ ਉਹਨਾਂ ਦੇ ਨਾਲ ਹੀ ਆਉਣਾ ਸੀ।
ਠੀਕ ਹੈ ਜੀ। ਕਹਤਾ ਮੈਂ। ਨਹੀਂ ਜੀ, ਹਾਲੇ ਡੈਡਲੌਕ ਦੀ ਪੋਜੀਸ਼ਨ ਚੱਲ ਰਹੀ ਹੈ। ਜਿਹੜਾ ਮਤਲਬ ਮੇਜਰ ਪਾਰਟ ਸੀਗਾ ਜੀ, ਉਹ ਤਾਂ ਇਹਨਾਂ ਨੇ ਰੋਲ ਬੈਕ ਕਰ ਲਿਆ ਸੀਗਾ ਸੈਨੇਟ ਦੇ ਸਟਰਕਚਰ ਨੂੰ ਲੈ ਕੇ। ਉਹ।